ਮੇਰਾ ਨਾਮ ਸੰਦੀਪ ਆ, ਐਜ਼ ਅ ਫਾਰਮਾਸਿਸਟ ਇੱਥੇ ਜੋਬ ਕਰ ਰਹੀ ਹਾਂ। ਮੈਂ ਬਟਾਲੇ ਤੋਂ ਬਿਲੋਂਗ ਕਰਦੀ ਹਾਂ। ਸਭ ਤੋਂ ਪਹਿਲਾਂ ਇੱਥੇ ਪੇਸ਼ੈਂਟ ਜਿਹੜਾ ਅਸਿਸਟੈਂਟ ਕੋਲ ਜਾਂਦਾ, ਕਲੀਨਿਕਲ ਅਸਿਸਟੈਂਟ ਕੋਲ, ਮਨਪ੍ਰੀਤ ਕੋਲ। ਉੱਥੋਂ ਰਜਿਸਟ੍ਰੇਸ਼ਨ ਕਰਵਾ ਕੇ ਆਫਟਰ ਉਹ ਮੈਮ ਕੋਲ ਜਾਂਦਾ, ਡਾਕਟਰ ਈਸ਼ਾ ਮੈਮ ਕੋਲ, ਆਪਣੀ ਉਹਨੂੰ ਪ੍ਰੋਬਲਮ ਦੱਸਦਾ ਵਾ। ਫਿਰ ਮੈਮ ਜੋ ਵੀ ਉਹਨੂੰ ਪ੍ਰਿਸਕ੍ਰਾਈਬ ਕਰਦੇ ਨੇ ਮੈਡੀਸਿਨਸ, ਤੇ ਉਹ ਮੇਰੇ ਕੋਲ ਆ ਕੇ ਲੈ ਜਾਂਦਾ ਹੈ। ਸਾਡੇ ਕੋਲ ਇੱਥੇ ਸਾਰੇ ਤਰ੍ਹਾਂ ਦੀ ਮੈਡੀਸਿਨਸ ਨੇ, ਬੱਚਿਆਂ ਲਈ ਵੀ, ਬਜ਼ੁਰਗਾਂ ਲਈ ਵੀ ਤੇ ਯੰਗ ਲਈ ਵੀ। ਆਪਾਂ ਹਰ ਇੱਕ ਤਰ੍ਹਾਂ ਦੀ ਮੈਡੀਸਿਨ ਪ੍ਰੋਵਾਈਡ ਕਰਦੇ ਹਾਂ ਉਹਨਾਂ ਨੂੰ, ਪੇਸ਼ੈਂਟਸ ਨੂੰ। ਜ਼ਿਆਦਾਤਰ ਇੱਕ ਤੇ ਸ਼ੂਗਰ, ਬੀਪੀ ਵਾਲੇ ਪੇਸ਼ੈਂਟਸ ਨੇ ਐਂਡ ਜ਼ੁਕਾਮ ਵਗੈਰਾ ਵਾਲੇ ਆ ਰਹੇ ਨੇ। ਸਟਾਕ ਸਾਡਾ ਇੱਥੋਂ ਦੁਰਾਂਗਲਾ ਤੋਂ ਆਉਂਦਾ ਹੈ। ਆਨਲਾਈਨ ਉਹਨਾਂ ਨੂੰ ਆਪਣਾ ਦੱਸ ਦਿੰਦੇ ਨੇ, ਮੈਡੀਸਿਨ ਜਿਹੜੀ ਫਿਨਿਸ਼ ਹੋ ਜਾਂਦੀ ਹੈ, ਫਿਰ ਆਪਾਂ ਉੱਥੇ ਹਰ ਮੰਥ ਜਾ ਕੇ ਉੱਥੋਂ ਆਪਾਂ ਲੈ ਕੇ ਆ ਜਾਂਦੇ ਹਾਂ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇੱਥੇ ਕਲੀਨਿਕ ਓਪਨ ਕੀਤਾ ਹੋਇਆ ਵਾ, ਸਾਰੇ ਲੋਕਾਂ ਲਈ ਇੱਥੇ ਬਹੁਤ ਵਧੀਆ ਫੈਸਿਲਿਟੀ ਪ੍ਰੋਵਾਈਡ ਕਰਕੇ ਉਹਨਾਂ ਨੇ ਬਹੁਤ ਵਧੀਆ ਕੀਤਾ ਵਾ।